ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ 1, ਰੋਟੀ ਖਾਣ ਤੋਂ ਬਾਅਦ ਸੇਬ ਦਾ ਇੱਕ ਟੁਕੜਾ ਖਾ ਲੈਣ ਨਾਲ ਰੋਟੀ ਜਲਦੀ ਹਜ਼ਮ ਹੋ ਜਾਂਦੀ ਹੈ। ਨੰਬਰ 2, ਅੱਜ ਕੱਲ੍ਹ ਅਸੀਂ ਰਾਖ ਦੇ ਸਥਾਨ 'ਤੇ ਸਾਬਣ ਨਾਲ ਭਾਂਡੇ ਸਾਫ਼ ਕਰਦੇ ਹਾਂ। ਮਾਰਕੀਟ ਵਿੱਚ ਬਹੁਤ ਸਾਰੇ ਸਾਬਣ ਹਨ ਜੋ ਬਰਤਨ ਸਾਫ਼ ਕਰਨ ਲਈ ਆਉਂਦੇ ਹਨ ਅਤੇ ਅਸੀਂ ਕੰਮ ਖਤਮ ਕਰਨ ਦੇ ਚੱਕਰ ਵਿੱਚ ਜਲਦੀ ਜਲਦੀ ਭਾਂਡੇ ਧੋ ਦਿੰਦੇ ਹਾਂ, ਪਰ ਕਿਤੇ ਨਾ ਕਿਤੇ ਸਾਬਣ ਭਾਂਡਿਆਂ ਵਿੱਚ ਰਹਿ ਜਾਂਦੀ ਹੈ। ਇਹਨਾਂ ਸਾਬਣਾਂ ਵਿੱਚ ਕੈਮੀਕਲ ਹੁੰਦੇ ਹਨ ਜੋ ਸਾਡੀ ਸਿਹਤ ਸਰੀਰ ਅੰਦਰ ਜਾ ਕੇ ਸਾਨੂੰ ਬਿਮਾਰੀਆਂ ਲਗਾਉਂਦੇ ਹਨ। ਨੰਬਰ 3, ਜੇਕਰ ਤੁਸੀਂ ਕਮਰ ਦਰਦ ਦੀ ਸਮੱਸਿਆ ਤੋਂ ਪਰੇਸ਼ਾਨ ਹੋ ਤਾਂ ਰੋਜ਼ਾਨਾ ਦੁਪਹਿਰ ਵੇਲੇ ਥੋੜ੍ਹਾ ਜਿਹੀ ਕਾਲੀ ਮਿਰਚ ਦਾ ਪਾਊਡਰ ਪਾਣੀ ਦੇ ਨਾਲ ਲੈ ਲਓ, ਕਮਰ ਦਾ ਦਰਦ ਤੋਂ ਆਰਾਮ ਮਿਲੇਗਾ। ਨੰਬਰ 4, ਜੇਕਰ ਤੁਸੀਂ ਵੀ ਆਪਣੀ ਰਸੋਈ ਵਿੱਚ ਸਾਬਣ ਨਾਲ ਬਰਤਨ ਸਾਫ਼ ਕਰਦੇ ਹੋ ਤਾਂ ਤੁਸੀਂ ਪਾਣੀ ਪੀਣ ਲਈ ਹਮੇਸ਼ਾ ਕੱਚ ਦਾ ਬਰਤਨ ਹੀ ਇਸਤੇਮਾਲ ਕਰੋ, ਕਿਉਂਕਿ ਇਸ ਨੂੰ ਪਾਣੀ ਨਾਲ ਹਲਕਾ ਜਿਹਾ ਧੋ ਕੇ ਤੁਸੀਂ ਰੱਖ ਸਕਦੇ ਹੋ ਅਤੇ ਵਾਰ-ਵਾਰ ਤੁਹਾਨੂੰ ਸਾਬਣ ਨਾਲ ਬਰਤਨ ਵੀ ਸਾਫ਼ ਕਰਦੇ ਨਹੀਂ ਪੈਣਗੇ। ਨੰਬਰ 5, ਸੌਂਫ ਦੇ ਬੀਜ ਖਾਣ ਨਾਲ ਡਾਈਜੈਸਟ ਸਿਸਟਮ ਮਜ਼ਬੂਤ ਹੋ ਜਾਂਦਾ ਹੈ। ਨੰਬਰ 6, ਜੇਕਰ ਤੁਸੀਂ ਪਾਣੀ ਪੀਣਾ ਹੈ ਤਾਂ ਹਮੇਸ਼ਾ ਕੱਚ ਦਾ ਗਲਾਸ ਜਾਂ ਚੀਨੀ ਦਾ ਗਲਾਸ ਦੀ ਵਰਤੋਂ ਕਰੋ, ਕਿਉਂਕਿ ਇਹਨਾਂ ਨੂੰ ਵਾਰ-ਵਾਰ ਸਾਬਣ ਨਾਲ ਧੋਣਾ ਨਹੀਂ ਪੈਂਦਾ, ਸਾਦੇ ਪਾਣੀ ਨਾਲ ਧੋ ਕੇ ਰੱਖ ਦਿਓ। ਨੰਬਰ 7, ਜੇਕਰ ਤੁਹਾਡੀ ਉਮਰ ਬਹੁਤ ਹੀ ਜ਼ਿਆਦਾ ਛੋਟੀ ਹੈ ਪਰ ਤੁਹਾਡੇ ਵਾਲ ਹੁਣੇ ਤੋਂ ਹੀ ਸਫੇਦ ਹੋਣੇ ਸ਼ੁਰੂ ਹੋ ਗਏ ਹਨ ਤਾਂ ਮੇਥੀ ਅਤੇ ਗੁੜ ਦਾ ਸੇਵਨ ਜ਼ਿਆਦਾ ਤੋਂ ਜ਼ਿਆਦਾ ਕਰੋ, ਇਸ ਨਾਲ ਤੁਹਾਡੇ ਵਾਲ ਦੁਬਾਰਾ ਕਾਲੇ ਹੋ ਜਾਣਗੇ। ਨੰਬਰ 8, ਜੇਕਰ ਤੁਹਾਡੇ ਘਰ ਵਿੱਚ ਚੁੱਲ੍ਹੇ ਦਾ ਇਸਤੇਮਾਲ ਨਹੀਂ ਹੁੰਦਾ ਤਾਂ ਤੁਹਾਨੂੰ ਰਾਖ ਵੀ ਨਹੀਂ ਮਿਲਣੀ। ਇਸ ਲਈ ਤੁਸੀਂ ਆਪਣੇ ਘਰ ਵਿੱਚ ਇੱਕ ਕੁਦਰਤੀ ਸਾਬਣ ਤਿਆਰ ਕਰ ਸਕਦੇ ਹੋ, ਪਰ ਇਸ ਵਿੱਚ ਝੱਗ ਨਹੀਂ ਹੋਵੇਗੀ, ਤੁਹਾਡੇ ਬਰਤਨ ਚੰਗੀ ਤਰ੍ਹਾਂ ਨਾਲ ਸਾਫ਼ ਹੋ ਜਾਣਗੇ। ਨੰਬਰ 9, ਜੇਕਰ ਤੁਸੀਂ ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਂਦੇ ਹੋ ਤਾਂ ਤੁਹਾਨੂੰ ਸਿਰ ਦਰਦ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ 10, ਭਾਂਡਿਆਂ ਨੂੰ ਸਾਫ਼ ਕਰਨ ਲਈ ਘਰ ਵਿੱਚ ਹੀ ਤਿਆਰ ਕਰੋ। ਤੁਸੀਂ 2 ਕਿਲੋ ਨਿੰਬੂਆਂ ਦਾ ਰਸ ਜਾਂ ਨਿੰਬੂ ਦੇ ਜਾਂ ਸੰਤਰੇ ਦੇ ਛਿਲਕਿਆਂ ਨੂੰ ਛੋਟਾ-ਛੋਟਾ ਕੱਟ ਲਓ, 8 ਲੀਟਰ ਪਾਣੀ ਵਿੱਚ ਪਾ ਦਿਓ। 1 ਕਿਲੋ ਗੁੜ ਨੂੰ ਕੱਟ ਕੇ ਰਸ ਵਿੱਚ ਪਾ ਦਿਓ। ਇਸ ਤਰ੍ਹਾਂ ਇਹਨਾਂ ਨੂੰ ਇੱਕ ਪੀਪੀ ਵਿੱਚ ਬੰਦ ਕਰ ਦਿਓ। 1-2 ਮਹੀਨੇ ਬਾਅਦ ਤੱਕ ਤਿਆਰ ਹੋ ਜਾਵੇਗਾ। ਢੱਕਣ ਖੋਲ੍ਹ ਕੇ ਗੈਸ ਬਾਹਰ ਕੱਢਦੇ ਰਹੋ, ਕਿਉਂਕਿ ਪੀਪੀ ਬੰਦ ਹੋਣ ਕਾਰਨ ਗੈਸ ਬਣ ਜਾਵੇਗੀ, ਫਟਣ ਦਾ ਡਰ ਹੈ। ਇਸ ਲਈ ਇਸ ਦੀ ਗੈਸ ਬਾਹਰ ਕੱਢਦੇ ਰਹੋ ਅਤੇ ਬਾਅਦ ਵਿੱਚ ਇਸ ਨੂੰ ਚੰਗੀ ਤਰ੍ਹਾਂ ਨਾਲ ਪੁਣ ਕੇ ਰੱਖ ਲਓ। ਇਸ ਨਾਲ ਤੁਸੀਂ ਘਰ ਦੇ ਬਰਤਨ ਸਾਫ਼ ਕਰ ਸਕਦੇ ਹੋ। ਨੰਬਰ 11, ਚੁਕੰਦਰ ਦੇ ਪੱਤਿਆਂ ਦਾ ਸੇਵਨ ਨਾਲ ਸਰੀਰ ਵਿੱਚ ਖੂਨ ਦੀ ਕਮੀ ਦੂਰ ਹੋ ਜਾਂਦੀ ਹੈ। ਇਹ ਆਇਰਨ ਨਾਲ ਭਰਪੂਰ ਹੁੰਦਾ ਹੈ, ਜੋ ਕਿ ਹੀਮੋਗਲੋਬਿਨ ਲੈਵਲ ਨੂੰ ਵਧਾਉਣ ਵਿੱਚ ਮਦਦ ਕਰਦਾ ਹੈ। ਨੰਬਰ 12, ਜਿੱਥੋਂ ਤੱਕ ਹੋ ਸਕੇ ਆਪਣੇ ਬਰਤਨਾਂ ਨੂੰ ਰਾਖ ਨਾਲ ਹੀ ਸਾਫ਼ ਕਰਨ ਦੀ ਕੋਸ਼ਿਸ਼ ਕਰੋ। ਨੰਬਰ 13, ਚੁਕੰਦਰ ਦੇ ਪੱਤਿਆਂ ਦਾ ਪੇਸਟ ਬਣਾ ਕੇ ਵਾਲਾਂ ਉੱਪਰ ਲਗਾਉਣ ਨਾਲ ਵਾਲ ਝੜਨ ਦੀ ਸਮੱਸਿਆ ਦੂਰ ਹੋ ਜਾਂਦੀ ਹੈ ਅਤੇ ਇਸ ਨਾਲ ਵਾਲ ਲੰਬੇ, ਸੰਘਣੇ ਅਤੇ ਮਜ਼ਬੂਤ ਵੀ ਹੋ ਜਾਂਦੇ ਹਨ। ਨੰਬਰ 14, ਕਦੇ ਵੀ ਗੁੱਸੇ ਵਿੱਚ ਆ ਕੇ ਰੋਟੀ ਦੀ ਬੇਅਦਬੀ ਨਾ ਕਰੋ, ਕਿਉਂਕਿ ਰੋਟੀ ਕਿਸਮਤ ਵਾਲੇ ਨੂੰ ਹੀ ਤਿੰਨ ਟਾਈਮ ਦੀ ਮਿਲਦੀ ਹੈ। ਨੰਬਰ 15, ਜਿਨ੍ਹਾਂ ਲੋਕਾਂ ਨੂੰ ਪੇਟ ਫੁੱਲਣ ਦੀ ਸਮੱਸਿਆ ਹੈ, ਉਹਨਾਂ ਨੂੰ ਮੂਲੀ ਦਾ ਇਸਤੇਮਾਲ ਕਦੇ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਮੂਲੀ ਵਿੱਚ ਫਾਈਬਰ ਦੀ ਮਾਤਰਾ ਅਤੇ ਪਾਈ ਜਾਂਦੀ ਹੈ, ਜੋ ਕਿ ਲੋਕਾਂ ਵਿੱਚ ਪੇਟ ਫੁੱਲਣ ਦੀ ਸਮੱਸਿਆ ਦਾ ਕਾਰਨ ਬਣ ਸਕਦੀ ਹੈ। ਨੰਬਰ 16, ਹਮੇਸ਼ਾ ਆਪਣੇ ਆਪ ਨੂੰ ਸਹੀ ਅਤੇ ਦੂਜਿਆਂ ਨੂੰ ਗਲਤ ਨਾ ਸਮਝੋ, ਕਿਉਂਕਿ ਕਈ ਵਾਰ ਗਲਤੀ ਤੁਹਾਡੀ ਵੀ ਹੋ ਸਕਦੀ ਹੈ। ਨੰਬਰ 17, ਹਾਈ ਯੂਰਿਕ ਐਸਿਡ ਦੀ ਸਮੱਸਿਆ ਤੋਂ ਛੁਟਕਾਰਾ ਪਾਉਣ ਲਈ ਤੁਸੀਂ ਮੇਥੀ ਦਾਣੇ ਦੇ ਪਾਣੀ ਦਾ ਸੇਵਨ ਕਰ ਸਕਦੇ ਹੋ। ਇਸ ਦੇ ਲਈ ਤੁਸੀਂ ਇੱਕ ਚਮਚ ਮੇਥੀ ਦਾਣੇ ਨੂੰ ਇੱਕ ਗਲਾਸ ਪਾਣੀ ਵਿੱਚ ਰਾਤ ਭਰ ਭਿਓ ਕੇ ਰੱਖ ਦਿਓ ਅਤੇ ਸਵੇਰੇ ਖਾਲੀ ਪੇਟ ਇਸ ਪਾਣੀ ਨੂੰ ਪੀ ਲਓ ਅਤੇ ਮੇਥੀ ਦਾਣੇ ਨੂੰ ਚਬਾ ਕੇ ਖਾ ਲਓ। ਨੰਬਰ 18, ਕਦੇ ਵੀ ਆਪਣੀ ਜ਼ਿੰਦਗੀ ਵਿੱਚ ਕਿਸੇ ਨੂੰ ਧੋਖਾ ਨਾ ਦਿਓ, ਕਿਉਂਕਿ ਤੁਸੀਂ ਨਹੀਂ ਜਾਣ ਸਕਦੇ ਕਿ ਤੁਹਾਡਾ ਦੂਜਾ ਤੁਹਾਡੇ 'ਤੇ ਕਿੰਨਾ ਵਿਸ਼ਵਾਸ ਕਰਦਾ ਹੈ। ਨੰਬਰ 19, ਅਜਵਾਇਣ ਦੇ ਪੱਤਿਆਂ ਦਾ ਪੇਸਟ ਬਣਾ ਕੇ ਉਸ ਨੂੰ ਸੁੰਘ ਲਓ। ਇਸ ਨਾਲ ਸਾਹ ਸੰਬੰਧੀ ਬਿਮਾਰੀਆਂ, ਸਰਦੀ ਜ਼ੁਕਾਮ ਅਤੇ ਦਮੇ ਤੋਂ ਆਰਾਮ ਮਿਲੇਗਾ। ਨੰਬਰ 20, ਲੋੜ ਤੋਂ ਬਿਨਾਂ ਕਿਸੇ ਦੀ ਮਦਦ ਨਾ ਕਰੋ। ਕਈ ਵਾਰ ਸਾਡੀ ਭਲਾਈ ਹੀ ਸਾਡੇ 'ਤੇ ਮਹਿੰਗੀ ਪੈ ਸਕਦੀ ਹੈ। ਨੰਬਰ 21, ਜਿਨ੍ਹਾਂ ਔਰਤਾਂ ਦੀ ਸਕਿਨ ਖੁਸ਼ਕ ਹੁੰਦੀ ਹੈ, ਉਹਨਾਂ ਨੂੰ ਨਾਸ਼ਪਾਤੀ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ 22, ਰਿਸ਼ਤੇਦਾਰਾਂ ਤੋਂ ਪੈਸੇ ਉਧਾਰ ਨਾ ਮੰਗੋ, ਕਿਉਂਕਿ ਇਹ ਰਿਸ਼ਤੇ ਟੁੱਟਣ ਦਾ ਕਾਰਨ ਬਣਦੇ ਹਨ। ਨੰਬਰ 23, ਉਲਟੀ ਨੂੰ ਰੋਕਣ ਲਈ ਸੌਂਫ ਦੇ ਪਾਣੀ ਦੀਆਂ ਕੁਰਲੀਆਂ ਕਰੋ, ਉਲਟੀ ਆਉਣਾ ਬਿਲਕੁਲ ਹੀ ਬੰਦ ਹੋ ਜਾਵੇਗੀ। ਨੰਬਰ 24, ਕਦੇ ਵੀ ਛੋਟੀਆਂ-ਛੋਟੀਆਂ ਗਲਤੀਆਂ ਤੋਂ ਘਬਰਾਓ ਨਾ, ਕਿਉਂਕਿ ਇਹ ਸਾਨੂੰ ਵੱਡੀਆਂ-ਵੱਡੀਆਂ ਮੁਸ਼ਕਲਾਂ ਨਾਲ ਲੜਨਾ ਸਿਖਾਉਂਦੀਆਂ ਹਨ। ਨੰਬਰ 25, ਸਵੇਰੇ ਉੱਠ ਕੇ ਖਾਲੀ ਪੇਟ ਨਹਾਉਣ ਵਾਲਿਆਂ ਨੂੰ ਕਦੇ ਵੀ ਖਰਾਸ਼ ਦੀ ਦਿੱਕਤ ਨਹੀਂ ਹੁੰਦੀ। ਨੰਬਰ 26।
ਕਦੇ ਵੀ ਕਿਸੇ ਦੀ ਨਿੱਜੀ ਜ਼ਿੰਦਗੀ ਵਿੱਚ ਦਖਲ ਨਾ ਦਿਓ, ਕਿਉਂਕਿ ਕਈ ਵਾਰ ਸਾਡੀ ਦਖਲਅੰਦਾਜ਼ੀ ਇਹ ਸਾਡੇ 'ਤੇ ਭਾਰੀ ਪੈ ਜਾਂਦੀ ਹੈ। ਨੰਬਰ 27, ਅੱਖਾਂ ਦੀ ਰੋਸ਼ਨੀ ਵਧਾਉਣ ਲਈ ਸਵੇਰੇ ਹਰੀ ਘਾਹ ਉੱਪਰ ਜ਼ਰੂਰ ਚੱਲਿਆ ਕਰੋ। ਨੰਬਰ 28, ਬਿਨਾਂ ਕੰਮ ਤੋਂ ਕਦੇ ਵੀ ਕਿਸੇ ਦੇ ਘਰ ਨਾ ਜਾਓ, ਕਿਉਂਕਿ ਜ਼ਿਆਦਾ ਜਾਣ ਨਾਲ ਕਦਰ ਘੱਟ ਜਾਂਦੀ ਹੈ। ਨੰਬਰ 29, ਰੋਜ਼ਾਨਾ ਖਾਣਾ ਖਾਣ ਤੋਂ ਬਾਅਦ ਠੰਡਿਆਈ ਪੀਣ ਨਾਲ ਕੋਈ ਵੀ ਰੋਗ ਨਹੀਂ ਹੁੰਦਾ ਤੇ ਨਾਲ ਹੀ ਚਿਹਰੇ 'ਤੇ ਵੀ ਚਮਕ ਆ ਜਾਂਦੀ ਹੈ। ਨੰਬਰ 30, ਬਿਨਾਂ ਡਾਕਟਰ ਦੀ ਸਲਾਹ ਤੋਂ ਕੋਈ ਵੀ ਦਵਾਈ ਨਾ ਲਓ, ਕਈ ਵਾਰ ਦਵਾਈ ਸਾਡੇ ਸਰੀਰ 'ਤੇ ਬੁਰਾ ਅਸਰ ਪਾਉਂਦੀ ਹੈ। ਨੰਬਰ 31, ਜੇਕਰ ਅੰਗੂਠੇ 'ਤੇ ਸਰ੍ਹੋਂ ਦੇ ਤੇਲ ਦੀ ਮਾਲਿਸ਼ ਕਰੋ ਤਾਂ ਦਰਦ ਤੁਰੰਤ ਠੀਕ ਹੋ ਜਾਵੇਗਾ। ਨੰਬਰ 32, ਕਦੇ ਵੀ ਕਿਸੇ ਨਾਲ ਦੋਸਤੀ ਉਸਦੇ ਕੱਪੜਿਆਂ ਵੱਲ ਵੇਖ ਕੇ ਨਾ ਕਰੋ, ਸਗੋਂ ਵਿਅਕਤੀ ਦਾ ਦਿਲ ਤੇ ਹਮੇਸ਼ਾ ਵਿਅਕਤੀ ਦਾ ਦਿਲ ਦੇਖੋ ਕਿ ਉਹ ਸਾਫ਼ ਹੈ ਜਾਂ ਨਹੀਂ। ਨੰਬਰ 33, ਰੋਜ਼ਾਨਾ ਕਾਲੀ ਮਿਰਚ ਦੇ ਦਾਣੇ ਚਬਾ ਚਬਾ ਕੇ ਖਾਣ ਨਾਲ ਕਬਜ਼ ਦੀ ਸਮੱਸਿਆ ਹਮੇਸ਼ਾ ਲਈ ਦੂਰ ਹੋ ਜਾਂਦੀ ਹੈ। ਨੰਬਰ 34, ਕਦੇ ਵੀ ਕਿਸੇ 'ਤੇ ਹੱਦ ਤੋਂ ਜ਼ਿਆਦਾ ਭਰੋਸਾ ਨਾ ਕਰੋ, ਕਿਉਂਕਿ ਜਦੋਂ ਇਹ ਟੁੱਟਦਾ ਹੈ ਤਾਂ ਵਿਅਕਤੀ ਸਹਿਣ ਨਹੀਂ ਕਰ ਪਾਉਂਦਾ। ਨੰਬਰ 35, ਖਾਣਾ ਖਾਣ ਤੋਂ ਪਹਿਲਾਂ ਇੱਕ ਛੋਟਾ ਜਿਹਾ ਟੁਕੜਾ ਨਿੰਬੂ ਦਾ ਚੂਸਣ ਨਾਲ ਬਦਹਜ਼ਮੀ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਨੰਬਰ 36, ਸੁਣਿਆ ਹੈ ਜੋ ਦੇਰ ਨਾਲ ਮਿਲਦੇ ਨੇ ਉਹ ਦੂਰ ਤੱਕ ਨਾਲ ਚੱਲਦੇ ਨੇ। ਨੰਬਰ 37, ਸ਼ਾਮ ਨੂੰ ਜਲਦੀ ਸੌਣਾ ਅਤੇ ਸਵੇਰੇ ਜਲਦੀ ਉੱਠਣਾ ਸਾਡੀ ਸਿਹਤ ਲਈ ਬਹੁਤ ਹੀ ਜ਼ਿਆਦਾ ਲਾਭਦਾਇਕ ਮੰਨਿਆ ਜਾਂਦਾ ਹੈ। ਨੰਬਰ 38, ਜਦ ਗੁੱਸਾ, ਗਲਤੀ, ਲਾਲਚ ਤੇ ਅਪਮਾਨ ਘਰਾੜਿਆਂ ਵਰਗੇ ਹੁੰਦੇ ਨੇ, ਜੋ ਦੂਜਾ ਕਰੇ ਤਾਂ ਚੁੱਭਦੇ ਨੇ, ਪਰ ਖੁਦ ਕਰੀਏ ਤਾਂ ਅਹਿਸਾਸ ਤੱਕ ਨਹੀਂ ਹੁੰਦਾ। ਨੰਬਰ 39, ਜੇਕਰ ਤੁਹਾਡਾ ਸਾਹ ਫੁੱਲ ਜਾਂਦਾ ਹੈ ਤਾਂ ਤੁਸੀਂ ਬੀਅਰ ਦਾ ਸੇਵਨ ਜ਼ਰੂਰ ਕਰੋ, ਸਾਹ ਫੁੱਲਣਾ ਬੰਦ ਹੋ ਜਾਵੇਗਾ। ਨੰਬਰ 40, ਪਹਾੜ ਚੜ੍ਹਨ ਵਾਲਾ ਵਿਅਕਤੀ ਝੁੱਕ ਕੇ ਚੱਲਦਾ ਹੈ ਤੇ ਉਤਰਨ ਵਾਲਾ ਆਕੜ ਕੇ ਚੱਲਦਾ ਹੈ। ਇਸ ਲਈ ਜੇਕਰ ਕੋਈ ਝੁੱਕ ਕੇ ਚੱਲ ਰਿਹਾ ਹੈ ਤਾਂ ਮਤਲਬ ਉਚਾਈ ਤੱਕ ਜਾ ਰਿਹਾ ਹੈ ਤੇ ਜੇਕਰ ਕੋਈ ਆਕੜ ਕੇ ਚੱਲ ਰਿਹਾ ਹੈ ਤਾਂ ਮਤਲਬ ਨੀਚੇ ਵੱਲ ਆ ਰਿਹਾ ਹੈ। ਨੰਬਰ 42, ਜੇਕਰ ਮੱਛਰ ਦੇ ਕੱਟਣ ਵਾਲੀ ਜਗ੍ਹਾ 'ਤੇ ਖੁਰਕ ਹੋ ਰਹੀ ਹੈ ਤਾਂ ਤੁਰੰਤ ਸਾਬਣ ਲਗਾਉਣ ਨਾਲ ਇਹ ਸਮੱਸਿਆ ਦੂਰ ਹੋ ਜਾਂਦੀ ਹੈ। ਨੰਬਰ 43, ਹੰਕਾਰ ਦੀ ਤਾਕਤ ਫਰਿਸ਼ਤਿਆਂ ਨੂੰ ਵੀ ਸ਼ੈਤਾਨ ਬਣਾ ਦਿੰਦੀ ਹੈ। ਨਿਮਰਤਾ ਇੱਕ ਸਧਾਰਨ ਵਿਅਕਤੀ ਨੂੰ ਵੀ ਫਰਿਸ਼ਤਾ ਬਣਾ ਦਿੰਦੀ ਹੈ। ਨੰਬਰ 44, ਜੇਕਰ ਅੰਡੇ ਉਬਾਲਦੇ ਸਮੇਂ ਫਟ ਜਾਂਦੇ ਹਨ ਤਾਂ ਉਹਨਾਂ ਨੂੰ ਥੋੜ੍ਹਾ ਜਿਹਾ ਨਮਕ ਪਾ ਕੇ ਹੀ ਉਬਾਲੋ। ਨੰਬਰ 45।
ਕਿਸੇ ਦੀ ਹੱਦ ਤੋਂ ਜ਼ਿਆਦਾ ਪਰਵਾਹ ਨਾ ਕਰੋ, ਕਿਉਂਕਿ ਅੱਜ ਦੇ ਸਮੇਂ ਵਿੱਚ ਕੋਈ ਕਦਰ ਨਹੀਂ ਕਰਦਾ। ਨੰਬਰ 46, ਦੇਸੀ ਘਿਓ ਵਿੱਚ ਅਦਰਕ ਦਾ ਰਸ ਮਿਲਾ ਕੇ ਪੀਣ ਨਾਲ ਕਮਰ ਦਾ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ 47, ਬਿਨਾਂ ਮੰਗੇ ਕਿਸੇ ਨੂੰ ਸਲਾਹ ਨਾ ਦਿਓ, ਕਿਉਂਕਿ ਦੂਜਾ ਮੈਂ ਜਾ ਕੇ ਨਹੀਂ ਬਣਾਉਂਦਾ। ਨੰਬਰ 48, ਮਲਾਈ ਵਿੱਚ ਨਿੰਬੂ ਦਾ ਰਸ ਮਿਲਾ ਕੇ ਰਾਤ ਨੂੰ ਸੌਂਦੇ ਸਮੇਂ ਬੁੱਲ੍ਹਾਂ ਉੱਪਰ ਲਗਾਉਣ ਨਾਲ ਬੁੱਲ੍ਹਾਂ ਦਾ ਕਾਲਾਪਨ ਦੂਰ ਹੋ ਜਾਂਦਾ ਹੈ। ਨੰਬਰ 49, ਹਰ ਇੱਕ ਨਾਲ ਆਪਣੇ ਦਿਲ ਦੇ ਭੇਦ ਨਾ ਖੋਲ੍ਹੋ, ਕਿਉਂਕਿ ਕਈ ਵਾਰ ਵਿਅਕਤੀ ਦੂਜਿਆਂ 'ਚ ਤੁਹਾਡੀ ਬਦਨਾਮੀ ਵੀ ਕਰ ਸਕਦਾ ਹੈ। ਨੰਬਰ 50, ਖਰਬੂਜਾ ਜਾਂ ਤਰਬੂਜ ਖਾਣ ਤੋਂ ਤੁਰੰਤ ਬਾਅਦ ਪਾਣੀ ਪੀਣ ਨਾਲ ਹੈਜ਼ੇ ਵਰਗੀ ਬਿਮਾਰੀ ਹੋ ਸਕਦੀ ਹੈ। ਨੰਬਰ 51, ਦੂਜਿਆਂ ਦੀ ਮਦਦ ਕਰਕੇ ਕਦੇ ਵੀ ਸੁਣਾਈ ਨਾ ਕਰੋ, ਕਿਉਂਕਿ ਤੁਹਾਨੂੰ ਵੀ ਲੋੜ ਪੈ ਸਕਦੀ ਹੈ। ਨੰਬਰ 52, ਗੋਡਿਆਂ ਦੇ ਦਰਦ ਤੋਂ ਪਰੇਸ਼ਾਨ ਹੋ ਤਾਂ ਖਾਣੇ ਵਿੱਚ ਖੀਰੇ ਦਾ ਇਸਤੇਮਾਲ ਜ਼ਰੂਰ ਕਰੋ। ਨੰਬਰ 53, ਦੁੱਧ ਵਿੱਚ ਹਲਦੀ ਮਿਲਾ ਕੇ ਪੀਣ ਨਾਲ ਨੀਂਦ ਬਹੁਤ ਹੀ ਵਧੀਆ ਆਉਂਦੀ ਹੈ ਅਤੇ ਸਰੀਰ ਵਿੱਚ ਇਨਫੈਕਸ਼ਨ ਦਾ ਖਤਰਾ ਵੀ ਘੱਟ ਜਾਂਦਾ ਹੈ। ਹਾਂਜੀ, ਬੋਲਣ ਲਿਖਣ ਵਿੱਚ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਚੈਨਲ ਨੂੰ